ਹਾਂਜੀ, ਕੀ ਹਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਹੁਤ ਸਰਟੇ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸੱਤ ਵਜਣ ਤੋਂ ਪਹਿਲਾਂ। ਅੱਜ ਪਹਿਲਾਂ ਉੱਠ ਖੜੇ। ਮੈਂ ਰੋਜ਼ ਲੇਟ ਉਠਾਉਣਾ, ਅੱਜ ਕਬੂਤਰ ਟਾਈਮ ਨਾਲ ਡੱਕ ਗਏ ਯਾਰ ਹਨਾ, ਤਾਂ ਕਰਕੇ ਚਲੋ ਦੋ ਕਬੂਤਰ ਅੰਦਰ ਲਿਆਂਦੇ ਕਰਾਂ ਤੇ ਬਾਕੀ ਚੋਬਰ ਪਤਾ ਨਹੀਂ ਲੈ ਜਾਂਦਾ ਅੰਦਰ ਕਿ ਉਡਾਈ ਡੂਈ ਜਾਂਦਾ, ਤੇ ਦੇਖਦੇ ਆ ਕੀ ਬਣਦਾ। ਓਹੋ, ਇੱਕ ਸਾਂਭਣ ਵਾਲਾ ਕਬੂਤਰ ਚੱਕੀ ਜਾਂਦਾ ਮੈਨੂੰ ਤਾਂ ਲੱਗਦਾ ਮੁੰਡਾ। ਚਲੋ ਕਰਾਂ ਆਪੇ ਕਬੂਤਰ ਛੱਡ ਗਏ ਯਾਰ, ਫੇਰ ਦਿਖਾਉਣਾ ਤੁਹਾਨੂੰ ਅਸੀਂ ਕੀ ਬਣਦਾ ਹੈਗਾ। ਹਾਂਜੀ, ਲਾਈਟਾਂ ਲੂਟਾਂ ਬੰਦ ਕਰ ਦਈਏ ਜੀ। ਆਹ ਹਰਕਤ ਹਾਰੀ ਆ ਸਾਡੀ ਹਨਾ। ਚੱਲ ਭਾਈ, ਲਾਈਟਾਂ ਕਰਤੀਆਂ ਬੰਦ, ਨਵੀਆਂ ਕਬੂਤਰੀਆਂ ਪਾਤੀਆਂ ਜਾਲ 'ਚ, ਜਮਾਂ ਨਵੀਆਂ ਜਿਹਨਾਂ ਦੇ ਕੱਲ ਰੰਗ ਲਾਏ ਵੀ, ਰੰਗ ਵੀ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਇੱਕ ਛਤਰੀ, ਦੋ ਛਤਰੀ, ਤਿੰਨ ਛਤਰੀ, ਤਿੰਨ ਛਤਰੀਆਂ ਲੱਗੀਆਂ ਪਈਆਂ ਤੇ ਵੀਹ ਕਬੂਤਰ ਉਡਾਏ ਹੋਣਗੇ ਘੱਟੋ ਘੱਟ ਵੀਹ ਬਾਈ ਕਬੂਤਰ ਹਨਾ। ਆਹ ਆਉਂਦੇ ਸਾਰੇ ਆਪਣੇ, ਆਹ ਦੇਖੋ ਵਾਧੂ ਆ ਯਾਰ ਕਬੂਤਰ ਤਾਂ ਤਾਂ ਰੱਬ ਰੂਪ ਚ ਉਹ ਖੜਿਆ ਕਬੂਤਰ ਉੱਚੇ ਲੱਗੇ ਵੀ ਖੜਿਆ, ਉਹ ਦੇਖੋ। ਠੀਕ ਆ, ਆ ਗਏ, ਆ ਗਏ, ਆ ਗਏ। ਲੈ ਕਬੂਤਰਾਂ ਦਾ ਕੋਈ ਘਾਟਾ ਨਹੀਂ, ਇੰਨੇ ਕਬੂਤਰ ਉੱਡਦੇ ਹਨਾ ਬਾਬੇ ਦੀ ਕਿਰਪਾ ਨਾਲ ਵੀ ਫੁੱਲ ਉਡਾਈ ਦਾ ਰੱਜਵੇਂ ਕਬੂਤਰ ਬਈ। ਅਸਮਾਨ ਭਰਿਆ ਹੀ ਪਿਆ ਘਰ ਤੇ, ਬਾਜੀ ਲੱਗੀ ਲੱਗਦੀ ਜਿਵੇਂ ਬਾਜੀ ਹੁੰਦੀ ਆ। ਆ ਇੱਕ ਲੈ ਵਾਧੂ ਯਾਰ, ਆ ਗਿਣਤੀ ਕੋਈ ਨਹੀਂ। ਰੱਤੇ ਰੁੱਤੇ ਆ ਦੇਖੋ, ਨਵਾਂ ਰੱਤਾ ਪੱਠਾ ਪਰਦਾ ਗੁਲਾਬੀ ਬਗਲ ਦਾ, ਕੋਈ ਚੱਕਰ ਨਹੀਂ। ਬਹੁਤ ਕਬੂਤਰ ਆ ਉਹ ਗੁਲਾਬੀ ਫੂੰਜੇ ਦਾ, ਵਾਧੂ ਵਾਧੂ, ਗਿਣਤੀ ਕੋਈ ਨਹੀਂ ਮਹਾਰਾਜ। ਹੋ ਆਉਂਦਾ ਕਾਂਤਰਾ ਕੂੰਤਰਾਂ ਵਾਲਾ, ਠੀਕ ਆ ਕਿ ਨਹੀਂ? ਆਹ ਦੇਖੋ ਵਾਧੂ ਵਾਧੂ, ਸੋ ਮੈਨੀ ਪਿਜਨਸ ਬਾਬੇ। ਓਕੇ ਕਾ ਉਹ ਲੰਡਾ ਕਾਲਾ ਪਤਾ ਨਹੀਂ ਕਿਹਦਾ ਈ ਯਾਰ, ਕਿੱਧਰ ਗਿਆ ਉਹ ਤਾਂ ਦਿਸਣਾ ਹੀ ਅੜ ਗਿਆ। ਚੱਲ ਛੱਡੋ ਕੋਈ ਨਾ, ਤੇ ਨਵੀਂ ਆਇਆ ਹੋਇਆ ਵਿਚਾਰਾ ਚੰਨੂ ਵਾਲਾ ਮਿੱਤਰ ਆਪਣਾ। ਠੀਕ ਹੈ, ਇਹਦੀ ਕਬੂਤਰੀ ਨਹੀਂ ਸਹੀ ਕੱਲ ਦੀ ਯਾਰ ਵਿਚਾਰੇ ਦੀ, ਇਹਦੀ ਬਾਹਲੀ ਦਿਲ ਲੱਗੀ ਕਬੂਤਰੀ ਸੀਗੀ ਤੇ ਕੱਲ ਵੀ ਅੱਜ ਅੱਜ ਵੀ ਤੜਕੇ ਆ ਗਿਆ ਵਿਚਾਰਾ ਭਾਲਣ ਉਹਨੂੰ। ਮੈਂ ਕਿਹਾ ਚੱਲ ਕੋਈ ਨਾ ਹਨਾ, ਭਲਾਵਾਂਗੇ, ਉੱਡਣ ਉੱਡਣ ਦੇ ਫਿਰ ਤਾਂ ਕਰ ਲਾਂਗੇ ਹੱਲਾ। ਪਰ ਹਾਂਜੀ, ਪਹੁੰਚ ਗਏ ਜੀ ਕੋਠੇ ਤੇ ਲੈ ਕੇ ਕਾਪੀ ਮੇਰੇ ਵੀਰੋ, ਕਾਪੀ ਕਾਪੀ ਕਬੂਤਰ ਚੈੱਕ ਕਰਦੇ ਆ ਵੀ ਕਿੱਥੇ ਕਿੱਥੇ ਬੈਠਾ ਨਵੇਂ ਕਬੂਤਰ। ਤੂੰ ਪੰਗੇ ਨਾਲ ਲੈ ਭੀਨ ਬੇਇੱਜ਼ਤੀ ਕਰੀ ਨੇ ਸੌਂਕੇ ਜੀ। ਇੱਕ ਤਾਂ ਆ ਬੈਠੀ ਨਾਲ ਹੀ ਹਨਾ, ਇਹ ਨਵੇਂ ਕਬੂਤਰ ਆ ਬਈ ਜਿਹੜੇ ਜਮਾਂ ਨਵੇਂ ਆ। ਇੱਕ ਟੂਸੇ ਡੰਡੇ ਵਾਲਾ ਕਬੂਤਰ ਨਹੀਂ ਦੀਂਦਾ ਆਪਣਾ, ਇੱਕ ਦੋਵੇਂ ਗੁਲਾਬੀ ਟੂਸਿਆਂ ਵਾਲਾ ਨਹੀਂ ਦੀਂਦਾ ਕਬੂਤਰ ਆਪਣਾ, ਇੱਕ ਕਬੂਤਰ ਨਹੀਂ ਦੀਂਦਾ ਕੱਛ ਕਾਂਤ ਵਾਲਾ ਆਪਣਾ।
ਕਬੂਤਰ ਬਾਹਲੇ ਪਾਸੇ ਬੈਠੇ ਹਨ। ਮੈਂ ਤੁਹਾਨੂੰ ਗਿਣ ਕੇ ਦੱਸਦਾ ਕਿੰਨੇ ਕੱਢੇ ਆ ਬਾਹਰ, ਤੇ ਨਾਲੇ ਮੈਂ ਕਬੂਤਰਾਂ ਦੀ ਨਿਗਾਹ ਮਾਰ ਲਾਂ ਵੀ ਕਿਹੜੀ ਕਿਹੜੀ ਕੋਠੀ ਤੇ ਬੈਠੇ ਆ, ਫਿਰ ਉਸ ਹਿਸਾਬ ਤੇ ਆਪਾਂ ਲਿਖ ਦਿਆਂਗੇ ਨਾ ਵੀ ਪਾਸੇ ਬਹਿ ਗਏ ਬਈ ਕੋਠੀਆਂ ਤੇ। ਜਿੰਨਾ ਟਾਈਮ ਸਿੱਧੇ ਨਹੀਂ ਆਉਂਦਾ ਉਨਾ ਟਾਈਮ ਤੱਕ ਘਾਲਣਾ ਘਾਲਣੀ ਪਊ ਆਪਾਂ ਨੂੰ। ਹਾਂਜੀ ਮੇਰੇ ਵੀਰੋ, ਕਬੂਤਰੀ ਆਪਣੀ ਇੱਥੇ ਆ ਗਈ ਜੀ, ਕੱਚ ਕਾਂਤ ਵਾਲੀ ਕਬੂਤਰੀ ਵੀ ਇੱਥੇ ਆ ਗਈ ਆਪਣੀ, ਗੁਲਾਬੀ ਕੱਚ ਗੁਲਾਬੀ ਕਾਂਤ, ਜਿਹੜੀ ਪਿੰਡ ਮਿਠੜੀ ਮੇਰੇ ਵੀਰੋ ਜਸ਼ਨ ਕੈਨੇਡਾ ਦੇ ਨਾਂ ਤੇ ਛੱਡੀ ਸੀਗੀ ਆਪਾਂ ਹਨਾ। ਤੇ ਉਹ ਕਬੂਤਰੀ ਬਈ ਮਹਿਣੇ ਜਾ ਵੜੀ ਸੀਗੀ, ਠੀਕ ਹੈ। ਤੇ ਮਹਿਣੇ ਇੱਕ ਮਿੱਤਰ ਆਪਣਾ ਸੁਲਤਾਨ, ਸੁਲਤਾਨ ਮਹਿਣਿਆਂ ਤੋਂ ਕਬੂਤਰਾਂ ਵਾਲਾ ਬੰਦਾ, ਕਬੂਤਰਬਾਜ਼ ਹੈ ਨਾ, ਪੂਰਾ ਵਧੀਆ ਬੰਦਾ, ਗੁੱਡ ਬੰਦਾ। ਤੇ ਉਹ ਭਰਾ ਨੇ ਹੁਣ ਫੋਨ ਲਾਇਆ, ਕਹਿੰਦਾ ਵੀ ਸਾਡੇ ਪਿੰਡ 'ਚ ਫੜ ਲਈ ਸੀ ਕਿਸੇ ਨੇ, ਤੇ ਕਹਿੰਦਾ ਮੈਂ ਕਬੂਤਰੀ ਦਾ ਰੰਗ ਪਛਾਣ ਲਿਆ ਜੁੜਦੀ ਦਾ, ਤੇ ਕਹਿੰਦਾ ਮੈਂ ਉਹਨਾਂ ਤੋਂ ਮੰਨ ਕੇ ਚੱਲ ਵੀ ਲੜੋ ਲੜਾਈ ਕਰਕੇ ਕੁਛ ਵੀ ਕਰਕੇ, ਕਹਿੰਦਾ ਮੈਂ ਕਬੂਤਰੀ ਲੈ ਜਾਂਦੀ ਆ ਆਪਣੀ, ਵੀ ਕਹਿੰਦਾ ਤੂੰ ਦੱਸ ਵੀਰੇ ਹੁਣ ਲੈ ਕੇ ਜਾਣੀ ਕਿ ਨਹੀਂ ਹਨਾ। ਮੈਂ ਵੀ ਜੇ ਤੁਸੀਂ ਰੱਖਣੀ ਆ ਤਾਂ ਰੱਖ ਲਓ, ਕੋਈ ਚੱਕਰ ਨਹੀਂ, ਤੇ ਜੇ ਤੁਸੀਂ ਕਹਿੰਦੇ ਵੀ ਮੋੜਨੀ ਆ ਤਾਂ ਮੋੜ ਦਿਓ, ਉਹ ਤੁਹਾਡੀ ਮਰਜ਼ੀ, ਆਪਾਂ ਉਹ ਨਹੀਂ ਕੋਈ ਕਰਦੇ। ਉਹ ਕਹਿੰਦਾ ਚੱਲ ਤੂੰ ਐਂ ਕਰੀ ਫਿਰ ਤੂੰ ਲੈ ਹੀ ਜਾਈਂ ਹਨਾ। ਤੇ ਮੈਂ ਕਿਹਾ ਚੱਲ ਫਿਰ ਮੈਂ ਲੈ ਹੀ ਜਾਊਂਗਾ ਕਬੂਤਰੀ ਆ ਕੇ। ਚਲੋ ਇੱਕ ਦੋ ਦਿਨਾਂ ਤੱਕ ਕੱਚ ਕਾਂਤ ਲਈ ਵੀ ਘਰੇ ਲਿਆਵਾਂਗੇ ਆਪਣੀ। ਤੇ ਧੰਨਵਾਦ ਇਹੋ ਜਿਹੇ ਭਰਾਵਾਂ ਦਾ ਹਨਾ ਯਾਰ, ਮੰਨ ਕੇ ਚੱਲ ਵੀ ਜਿਹੜੇ ਕਿਸੇ ਦੇ ਕਬੂਤਰ ਪਿੱਛੇ ਲੜ ਕੇ ਹਨਾ ਕਿਸੇ ਨੂੰ ਵਾਪਸ ਕਰਨਾ ਬਹੁਤ ਵੱਡੀ ਗੱਲ ਹੈ। ਤੇ ਚੱਲਾਂਗੇ ਕੋਈ ਨਾ ਮਹਿਣੇ ਵੀ ਆਪਾਂ ਸੁਲਤਾਨ ਕੋਲ ਲੈਣ ਕਬੂਤਰੀ, ਇੱਕ ਦੋ ਦਿਨਾਂ ਤੱਕ ਦਿਖਾਵਾਂਗੇ ਤੁਹਾਨੂੰ ਕੀ ਬਣਦਾ ਹੈਗਾ। ਬਾਕੀ ਪਏ ਆ ਬਸ ਨਿਗਾਹ ਮਾਰੀ ਜਾਂਦੇ ਯਾਰ ਹਨਾ। ਚਾਰ ਕਬੂਤਰ ਪਾਸੇ ਬਹਿ ਗਏ ਬਈ ਹਨਾ, ਕੁੱਲ ਅਠਾਰਾਂ ਕਬੂਤਰ ਛੱਡੇ ਖਣੀ ਮੈਨੂੰ ਲੱਗਦਾ ਸਤਾਰਾਂ, ਚਾਰ ਪਾਸੇ ਬਹਿ ਗਏ, ਬਾਕੀ ਕਬੂਤਰ ਉੱਡੇ ਫਿਰਦੇ ਹੈਗੇ। ਚਾਰੇ ਦੇ ਚਾਰੇ ਨਵੇਂ ਕਬੂਤਰ ਪਾਸੇ ਬਹਿ ਗਏ, ਇੱਕ ਇੱਧਰ ਬਹਿ ਗਿਆ, ਇੱਕ ਪਤਾ ਨਹੀਂ ਕਿੱਥੇ ਬੈਠਾ, ਤਿੰਨ ਪਤਾ ਨਹੀਂ ਕਿੱਥੇ ਬੈਠਾ, ਇੱਕ ਇੱਥੇ ਬੈਠਾ ਕਬੂਤਰੀ ਆ। ਲਿਓ ਪੁੱਤ ਨੂੰ ਰੋਟੀ, ਲੱਸੀ ਪਾਈਏ ਵਿਚਾਰੇ ਨੂੰ। ਵੇਖੋ ਭੁੱਖਾ ਮਰਿਆ ਪਿਆ, ਆਇਓ ਵੇਖੋ ਇਸਕਾ ਮਾਸੂਮ ਚਿਹਰਾ। ਹਾਂਜੀ, ਤੇ ਇਧਰੋਂ ਲੱਸੀ ਪਾਈ ਆਪਣੀ ਸ਼ੇਰ ਨੂੰ। ਇੱਕ ਮਿੰਟ ਖੜ ਜਾ, ਰੁਕ ਜਾ ਬੇਟਾ, ਖੜ ਜਾ, ਇਹ ਨਹੀਂ ਕਾਹਲਾ ਕਰਿਆ ਕਰ, ਕਾਲਾ ਮੁਰੇ ਟੋਹੇ ਤੈਨੂੰ ਪਤਾ ਨਹੀਂ।
ਰੋਟੀ ਤੇ ਉਹਦੀ ਪਤੀ ਲੱਸੀ। ਲੈ ਬਈ, ਇਹਦਾ ਤਾਂ ਹੱਲ ਹੋ ਗਿਆ, ਇਹਦਾ ਸੌਂ ਜੂਗਾ ਤੇ ਛੱਡਤਾ ਕੋਟ ਇੰਨੇ ਹੀ ਕੱਪ। ਬਾਕੀ ਆਹ ਕਬੂਤਰ ਬਹਿ ਗਿਆ, ਨਵੇਂ ਛੱਡੇ ਸੀਗੇ ਦੋ ਹਨਾ, ਪਾਸੇ ਬਹਿ ਕੇ ਆਇਆ ਦੋਵੇਂ ਕਬੂਤਰ ਤਾਂ। ਆਹ ਗੋਸ਼ੀ ਵਾਲੀ ਆਈ ਸਿੱਧੀ, ਉਹ ਕਬੂਤਰੀ ਆਪਣੀ ਸਿੱਧੀ ਆਈ ਹੈ। ਵੀ ਕਹਿਣ ਦਾ ਭਾਵੇਂ ਕਾਹ ਕਬੂਤਰੀ ਖਰਾਬ ਆ ਆਪਣੀ, ਠੀਕ ਹੈ, ਇਹ ਬੰਦ ਕਰਾਂਗੇ ਬਸ, ਰੋਕ ਲਈ। ਇਹਦੇ ਨ- ਦੋ ਭੈਣ ਭਰਾ ਉੱਡੀ ਜਾਂਦੇ ਆ ਨਵੇਂ, ਉਹ ਕੱਢ ਰੱਖੇ ਆ ਤੇ ਬਸ ਇਹਨੂੰ ਬੰਦ ਕਰ ਦੇਣੇ ਆਪਾਂ, ਠੀਕ ਹੈ। ਹਾਂਜੀ, ਦਸ ਵੱਜ ਕੇ ਤੇ ਵੀਹ ਮਿੰਟ ਹੋ ਗਏ ਮੇਰੇ ਦੋਸਤੋ, ਤੇ ਚੱਕ ਦੇ ਦਾਣਿਆਂ ਵਾਲੀਆਂ ਟਰੇਆਂ। ਬਸ ਜਿਹਨੇ ਜਿੰਨੇ ਖਾਣੇ ਸੀ ਮੇਰੇ ਹਿਸਾਬ ਨਾਲ ਲੈ ਖਾ ਹਨਾ, ਬਾਹਲਾ ਟਾਈਮ ਦਾਣੇ ਨਹੀਂ ਰੱਖੀਦੇ ਹੁੰਦੇ, ਮੁੜ ਕੇ ਕਬੂਤਰ ਫਿਰ ਵਿਹਲੇ ਨਹੀਂ ਹੁੰਦੇ। ਇੰਨੀ ਮੇਰੀ ਬਾਤ ਉੱਤੋਂ ਪਈ ਰਾਤ ਰਹਿੰਦੇ ਕਿ ਚੱਕ ਚਲੋ ਜੀ, ਘਰੋਂ ਕਰੀ ਸਾਰੇ। ਲਓ ਜੀ, ਇੱਧਰ ਵੀ ਚੱਕ ਦੇ ਹੈ ਕਬੂਤਰਾ ਬੈਠਾ। ਹਾਂ ਓਏ, ਆਪਣਾ ਦੂਜਾ ਬੈਠਾ ਨਾ ਨੌ ਲਖੀਆ ਤੇ ਓਕੇ ਆ ਮੈਨੂੰ ਬਸ ਕਬੂਤਰ। ਬਾਕੀ ਫਿਰ ਉੱਡੇ ਸ਼ਾਰੇ ਕੁਛ ਪਾਛੇ ਇਹ ਹੈ ਨਹੀਂ ਗੰਦ ਹੋਏ ਵਾਕਈ, ਇਹਨੂੰ ਵੀ ਬੰਦ ਕਰ ਗਿਆ। ਵੱਜ ਗਈ ਸੱਟ ਇੱਕ ਕਬੂਤਰ ਦੇ, ਜਿਹੜੀ ਤੁਹਾਨੂੰ ਗੱਲ ਦੱਸੀ ਸੀ ਉਹੀ ਹੋ ਗਈ ਹਨਾ। ਜਿਹੜੇ ਬਾਹਲੀ ਨਹੀਂ ਤੜਫੜ ਜੀ ਕਰਦੇ ਖੁੱਡਿਆਂ 'ਚ, ਡਾਹ ਹੀ ਨਹੀਂ ਦਿੰਦੇ ਹਨਾ, ਤੇ ਭੈਣ ਜੋ ਸੱਟ ਖਾ ਲਈ ਕਬੂਤਰ ਨੇ, ਮੋਢੇ ਮੋਢੇ ਤੇ ਵੱਜਾ, ਦੇਖੋ ਖੂਨ ਨਿਕਲੀ ਜਾਂਦਾ ਕਬੂਤਰ ਦੇ। ਇੱਧਰ ਬਗਦਾ ਓਏ, ਉਹ ਵੱਜਾ ਫੜਨ ਲੱਗਿਆ ਯਾਰ, ਥੱਲੇ ਵੱਜਿਆ ਕਬੂਤਰ। ਪਰ ਦਿਮਾਗ ਗਰਮ ਕਰ ਦਿੰਦੇ ਆ ਯਾਰ ਉਹ ਰੋਜ਼ ਵਾਲੇ ਬੰਦੇ ਸੀ, ਉਹੀ ਖੁੱਡਾਂ 'ਚ ਵੜਦੇ ਆਏ ਅੜਿਆ ਇੱਧਰ ਟੱਪ ਗਿਆ, ਆਏ ਅੜਿਆ ਇੱਧਰ ਟੱਪ ਗਏ, ਸਾਡੇ ਤੋਂ ਡਰੀ ਜਾਂਦੇ ਯਾਰ। ਇਹ ਕਿਹੜੀ ਕਿਤਾਬ 'ਚ ਲਿਖਿਆ ਹੈ? ਹੱਥ ਵੱਜਿਆ ਕਬੂਤਰ ਦੇ, ਪਤਾ ਨਹੀਂ ਮਾੜੀ ਮੋਟੀ ਮਾਹ ਜਾ ਪਟਕਾ ਮੋਢੇ ਤੋਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਲੋਟ ਹੋ ਜੂਗਾ ਯਾਰ। ਹੋਰ ਕੀ ਹੈ ਯਾਰ, ਬਲੱਡ ਵਧਾ ਆਂਦੇ ਜੀ। ਸੁਪਨਾ ਆਈ ਜਾਂਦਾ ਲਈ ਹੁਣ, ਮੈਨੂੰ ਇਹ ਲੱਗਦਾ ਹੈ ਲਈ ਹੁਣ ਸੁਪਨਾ ਆਈ ਜਾਂਦਾ, ਸੁਪਨੇ 'ਚ ਭੌਂਕੀ ਜਾਂਦਾ, ਦੇਖਿਓ। ਇੱਕ ਮਿੰਟ। ਕੀ ਕਰਦਾ ਲਈ ਓਏ? ਓਏ ਕੰਜਰ, ਸੁਪਨੇ 'ਚ ਭੌਂਕੀ ਜਾਂਦਾ ਪਿਆ, ਸੁਪਨੇ 'ਚ ਕਰਦਾ। ਊ, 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 ਊ। ਇਹ ਵੀ ਸਹੀ ਹੈ। ਹਾਂਜੀ, ਸਾਰੇ ਸੁੱਕੇ ਕਬੂਤਰ ਤੇ ਸਾਰੇ ਨਵੇਂ ਕਬੂਤਰ ਬੈਠ ਗਏ ਬਈ, ਠੀਕ ਹੈ। ਤੇ ਨਵਿਆਂ ਚੋਂ ਦੋ ਤਿੰਨ ਕਬੂਤਰ ਬਹੁਤ ਸੋਹਣੇ ਚੱਲੇ ਆ, ਬਹੁਤ ਜ਼ਿਆਦਾ ਵਧੀਆ ਉੱਡ ਕੇ ਆਏ ਆ ਦੋ ਤਿੰਨ ਕਬੂਤਰ। ਦੂਜੀ ਉਡਾਈ ਸੀ ਕਬੂਤਰਾਂ ਦੀ ਤੇ ਮੈਂ ਕਿਹਾ ਮੈਂ ਮੂਧੇ ਹੋ ਹੋਈ ਆਏ ਕਬੂਤਰ ਹਨਾ। ਤੇ ਬਾਕੀ ਜਿਹੜੇ ਸੁੱਕੇ ਸੀ ਉਹ ਵੀ ਬਹਿ ਗਏ ਬਈ ਆਪਣੇ ਬਾਰਾਂ ਸਾਢੇ ਬਾਰਾਂ ਵਜੇ ਨੂੰ। ਤੇ ਇੱਕ ਕਬੂਤਰ ਰਹਿ ਗਿਆ ਵੀ ਕੱਲਾ ਪਾਣੀ ਵਾਲਾ, ਜਿਹਨੂੰ ਪਹਿਲਾ ਪਾਣੀ ਲਾਇਆ। ਤੇ ਝੂਠ ਨਹੀਂ ਬੋਲਦਾ, ਤੜਕੇ ਦਾ ਇੱਕ ਵਾਰੀ ਦਿਸਿਆ ਮੈਨੂੰ ਉਹ, ਤੇ ਦੋ ਉਡਾਈਆਂ ਹੋ ਗਈਆਂ, ਪਤਾ ਨਹੀਂ ਕੀ ਗੱਲ ਹੈ, ਵੈਸੇ ਨਜ਼ਰ ਨਾ ਲੱਗ ਜੇ।
ਚਲ ਆਹ ਵੇਖ ਲਿਆ ਕਰਕੇ ਨਾ ਆਪਾਂ ਆਪ, ਨਾਲੇ ਵੀਡੀਓ ਦਿਖਾ ਦਿਆ ਕਰੀਏ। ਵੈਸੇ ਤਾਂ ਲੱਗੀ ਪਈ ਹੈ ਨਜ਼ਰ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਤੇ ਉਹ ਮੰਨ ਕੇ ਚਲੋ ਸਿਰਫ ਦੋ ਵਾਰੀ ਕਬੂਤਰ, ਇੱਕ ਵਾਰੀ ਕਬੂਤਰ ਦਿਸਿਆ ਮੈਨੂੰ, ਸਿਰਫ ਇੱਕ ਵਾਰੀ, ਉਹ ਵੀ ਫੁੱਲ ਬੰਦ ਖੜਾ। ਹੁਣ ਬਸ ਉਤਰਨਾ ਹੋਇਆ ਤਾਂ ਉਹਨੇ ਦੋ ਕੁ ਵਜੇ ਆ ਜਾਊਗਾ ਉਹ, ਦੋ ਦੋ ਤਿੰਨ ਵਜੇ ਬੈਠ ਜਾਣਾ ਉਹਨੇ ਆ ਕੇ ਹਨਾ। ਤੇ ਜੇ ਨਾ ਆਉਣਾ ਹੋਇਆ ਬਈ ਫਿਰ ਕਿਸਮਤ ਆ ਹਨਾ, ਫਿਰ ਆਏ ਆ ਵੀ ਐਂਟਰੀ ਤਾਂ ਕਰਾਈ ਆ, ਫਿਰ ਹੋਰ ਕੱਲ ਨੂੰ ਪਾਣੀ ਤੇ ਕਰ ਲਾਂਗੇ, ਤਿੰਨ ਵਾਰੀਆਂ ਤੇ ਛੱਡ ਲਾਂਗੇ। ਤੇ ਇੱਕ ਨਵੀਂ ਕਬੂਤਰੀ ਆਹ ਪਾਸੇ ਬਹਿ ਗਈ ਸੀ ਨਾ ਬਈ, ਇਹ ਦੂਰੇ ਫੇਰ ਉੱਡ ਕੇ ਚੜ ਗਈ ਬਗਲ ਟੂਸੇ ਵਾਲੀ। ਕੱਲੀ ਆਹ ਕਬੂਤਰੀ ਨਵਿਆਂ ਚੋਂ ਪਾਸੇ ਰਹਿ ਗਈ ਸਿਰਫ ਬਸ, ਇਹ ਦੂਰੇ ਰੁੱਡੀ ਹੈਗੀ। ਤੇ ਇੱਕ ਨਵਾਂ ਕਬੂਤਰ ਜਿਹੜਾ ਕੱਲ ਬਾਹਰੋਂ ਆਇਆ ਚੰਨੂ ਵਾਲੇ ਦੇ ਕਬੂਤਰਾਂ ਨਾਲ ਸ਼ਾਇਦ, ਉਹ ਹੋ ਬੈਠਾ ਸਾਹਮਣੇ ਕੋਠੀ ਤੇ ਬਈ, ਉਹ ਕਬੂਤਰ ਬਾਹਰੋਂ ਆ ਸ਼ਾਇਦ, ਮੇਬੀ ਨਹੀਂ ਯਾਰ, ਹਾਂ ਹਾਂ ਬਾਹਰੋਂ ਹੀ ਆ ਬਈ, ਉਹੀ ਆ। ਇਹਦਾ ਐ ਨਹੀਂ ਲੱਗਦਾ ਸੱਜੇ ਪਾਸੇ ਰੰਗ, ਪਤਾ ਨਹੀਂ ਯਾਰ, ਚਲ ਛੱਡੋ ਕੋਈ ਨਾ। ਇੱਕ ਆਪਣਾ ਨਵਾਂ ਚ ਟੂਸੇ ਡੰਡੇ ਵਾਲਾ ਛਤਰੀ ਤੇ ਬੈਠਾ, ਇੱਕ ਉੱਡੀ ਫਿਰਦੀ ਹੈ, ਇੱਕ ਪਾਣੀ ਵਾਲਾ ਸਹੀ ਕਬੂਤਰ ਉੱਤੇ ਫਿਰਦਾ ਬਸ ਆਪਣਾ। ਤੇ ਬੱਦਲ ਹੈ ਤਾਂ ਮੌਸਮ ਖਰਾਬ ਹੀ, ਚਲੋ ਕਿਰਾਏ ਕਰਦੇ ਆ, ਅੰਦਰਲੇ ਕਬੂਤਰਾਂ ਦਾ ਕੰਮ ਨਿਬੇੜ ਦਿੰਨੇ ਆ, ਠੀਕ ਹੈ। ਇਹਨਾਂ ਨੂੰ ਪਾ ਕੇ ਬਦਾਮ ਬਦੂਮ ਸਾਰਾ ਕੁਝ ਦਾਣੇ ਦੂਣੇ ਖਵਾ ਕੇ ਤੇ ਫੇਰ ਉਹ ਕਬੂਤਰ ਦੀ ਬਾਹਰ ਮੰਜੇ ਤੇ ਬਹਿ ਕੇ ਨਿਗਾਹ ਮਾਰਾਂਗੇ ਆਪਾਂ।
ਤੇ ਬਾਦਲ ਆਏ ਸੀਗੇ ਜੀ ਪੈਟਰੋਲ ਲੈਣ ਆਪਣੀ ਦੂਜੀ ਗਧੀ ਵਾਸਤੇ, ਮੁੱਕਿਆ ਪਿਆ ਉਹਦੇ 'ਚ, ਨਾਲੇ ਆਪਦੇ ਵਾਸਤੇ ਫਿਊਲ ਲੈਣ ਆਏ ਸੀਗੇ। ਚੱਲਦੇ ਆ ਘਰ ਨੂੰ ਆਪੇ ਬਸ, ਠੀਕ ਹੈ। ਤੇ ਇਧਰੋਂ ਸਾਰੇ ਕੰਮ ਧੰਦੇ ਨਿਬੜ ਗਏ ਜੀ ਹਨਾ, ਬਸ ਇੱਕ ਕਬੂਤਰ ਸਾਂਭੀ ਜਾਂਦੇ ਆ ਉਹ ਹਰੀਆਂ ਕਾਂਤਰਾਂ ਵਾਲਾ ਕੱਲ ਵਾਸਤੇ। ਤੇ ਕੱਲ ਨੂੰ ਆਪਾਂ ਨੂੰ ਐਂਟਰੀ ਮਿਲ ਗਈ ਬਈ, ਦਿਉਣ ਖੇੜੀ ਐਂਟਰੀ ਮਿਲ ਗਈ, ਇੱਥੇ ਨਾਲ ਹੀ ਆ ਹਨਾ। ਤੇ ਬਸ ਬਾਜ਼ੀਆਂ ਦੀ ਯਾਰ ਬਾਹਲੀ ਉਤਲਾ ਫੁਤਲੀ ਹੋਈ ਪਈ, ਹੁਣ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਗੱਲ ਸਾਰੀ, ਠੀਕ ਹੈ ਬਈ। ਕਬੂਤਰ ਕੱਢ ਲੈਣੇ ਆ ਬਾਹਲੇ, ਤੇ ਮੇਰੀ ਤਾਂ ਬੱਸ ਹੋ ਜਾਂਦੀ ਸਿੱਧਾ ਹਿਸਾਬ ਕਿਤਾਬ ਯਾਰ। ਮੇਰੇ ਤਾਂ ਅੱਜ ਵੀ ਬੱਸ ਹੋਈ ਪਿਆ, ਐਨ ਕਹਾਣੀ ਖਾ ਦਵਾਂ ਵੀਰੇ, ਸਤਾਰਾਂ ਅਠਾਰਾਂ ਕਬੂਤਰ ਹਨਾ, ਰੋਟੀ ਨਹੀਂ ਖਾਧੀ ਤੜਕੇ ਦੀ ਬਈ ਹਨਾ, ਤੇ ਬਹੁਤ ਔਖਾ ਹੈ। ਤੇ ਇੱਕ ਗੱਲ ਮੰਨ ਕੇ ਚੱਲ ਵੀ ਧਾਰ ਲਈ ਹੁਣ ਆਪਾਂ, ਠੀਕ ਹੈ, ਕਨਫਰਮ ਹੈ ਯਾਰ, ਕਿੱਡੇ ਕੋਈ ਮਰਜ਼ੀ ਕਬੂਤਰ ਚੰਗੇ ਉੱਡੀ ਜਾਂਦੇ ਕਬੂਤਰ, ਇਹੋ ਜਿਹੀ ਗੱਲ ਨਹੀਂ, ਕਬੂਤਰ ਬਾਬੇ ਦੀ ਕਿਰਪਾ ਨਾਲ ਵਧੀਆ ਸੋਹਣੇ ਚੱਲੇ ਕਬੂਤਰ। ਹੁਣ ਦੂਜੀ ਦੂਜੀ ਉਡਾਈ ਕਬੂਤਰ ਗਿਆਰਾਂ ਗਿਆਰਾਂ ਵਜੇ ਤੱਕ ਗਏ ਯਾਰ ਨਵੇਂ ਹਨਾ ਬਸ। ਪਰ ਜਿਹੜੇ ਜਮਾਂ ਮੇਨ ਮੇਨ ਕਬੂਤਰ ਹੋਣਗੇ, ਠੀਕ ਹੈ, ਜਿਹੜੇ ਜਿਹੜੇ ਚੱਲ ਪਏ, ਜਿਹੜੇ ਛੇਤੀ ਚੱਲ ਪਏ, ਜਿਹੜੇ ਆ ਦੋ ਡਾਂਗਾਂ 'ਚ ਜਿਹੜੇ ਕਬੂਤਰ ਚੱਲ ਪਏ, ਇਹ ਇਹ ਆਪਾਂ ਉਡਾ ਲਿਆ ਕਰਾਂਗੇ, ਠੀਕ ਹੈ। ਦੂਜੇ ਸਾਰੇ ਕਬੂਤਰ ਬੰਦ ਕਰ ਦੇਣੇ ਜਿੰਨੇ ਹਜੇ ਨਵੇਂ ਪਾਸੇ ਪੂਸੇ ਬਹਿੰਦੇ ਹਨਾ, ਇੰਨਿਆਂ ਤੇ ਭਕਾਈ ਨਹੀਂ ਹੁੰਦੀ ਬਈ ਇਕੱਲੇ ਬੰਦੇ ਤੋਂ, ਸਮਝ ਜਿਓ ਹਨਾ। ਯਾਰ ਐਡਾ ਕਿਸੇ ਨੇ ਆਪ ਕੁਲਹਾੜੀ ਚ ਬਾਹੀ ਆ ਬਈ ਯਾਰ, ਆਪਣੇ ਗਲ ਤੇ ਤਲਵਾਰ ਧਰੀ ਕਿਸੇ ਨੇ ਹਨਾ। ਆਪਾਂ ਐਂ ਕਰਿਆ ਕਰਾਂਗੇ, ਪੰਜ ਛੇ ਕਬੂਤਰ ਇੱਕ ਦਿਨ ਉਡਾ ਲਿਆ ਕਰਾਂਗੇ, ਪੰਜ ਛੇ ਕਬੂਤਰ ਇੱਕ ਦਿਨ ਉਡਾ ਲਿਆ ਕਰਾਂਗੇ, ਜਾਂ ਵੱਧ ਤੋਂ ਵੱਧ ਸੱਤ ਸੱਤ ਕਬੂਤਰ ਇੱਕ ਦਿਨ ਤੇ ਸੱਤ ਕਬੂਤਰ ਇੱਕ ਦਿਨ, ਬਸ ਬਹੁਤ ਆ। ਜਾਂ ਪੰਜ ਪੰਜ ਕਰਕੇ ਉਡਾ ਲੈਂਦੇ ਆ, ਬਾਕੀ ਸਾਰੇ ਬੰਦ ਕਰ ਦਿੰਦੇ ਆ ਯਾਰ। ਬਾਹਲਾ ਔਖਾ ਕੰਮ ਆ, ਸਹੁੰ ਲੱਗੇ ਬਾਈ ਨਾ।
ਪਾਟੀ ਪਈ ਆ, ਚੌੜਨਾ ਚੱਲ ਰਹੀ ਯਾਰ, ਬੁਰਾ ਹਾਲ ਹੋਇਆ ਐਨ, ਢੂਹੀ ਦੁਖੀ ਜਾਂਦੀ ਆ, ਢਿੱਡ ਦੁਖੀ ਜਾਂਦਾ ਯਾਰ ਹਨਾ, ਭੁੱਖੇ ਭੁੱਖਾ ਤੁਰਿਆ ਫਿਰਦਾ, ਹੋਰ ਫਿਰ ਹਨਾ ਰੋਟੀ ਖਾਣ ਦਾ ਟਾਈਮ ਹੀ ਨਹੀਂ ਲੱਗਦਾ ਘਰੇ ਆਉਣ ਦਾ। ਹੁਣ ਸਾਰੇ ਕੰਮ ਧੰਦੇ ਨਿਬੇੜ ਕੇ ਕਬੂਤਰ ਨੂੰ ਨਲਕੀ ਦੇ ਕੇ ਪਾਣੀ ਦੀ, ਖੁੱਡਿਆਂ ਨੂੰ ਦਾਣਾ ਪਾਣੀ ਇਹ ਉਹ ਕਰ ਕਰਕੇ ਸਾਰਾ ਕੁਝ ਹਨਾ, ਹੁਣ ਚੱਲਿਆ ਮੈਂ। ਨਾਲੇ ਮੈਂ ਕਿਹਾ ਬਣਿਆ ਪਾਣੀ ਰੱਖਿਆ ਹੋਊਗਾ ਫਰਿੱਜ 'ਚ, ਠੀਕ ਹੈ ਕਿ ਨਹੀਂ? ਉੱਥੇ ਇੱਥੇ ਹਨੇਰੀ ਨੂਰੀ ਆ ਗਈ, ਐਵੇਂ ਉਹ ਪੈ ਜਾਣਾ, ਰੇਤਾ ਰੂਤਾ ਪੈ ਜਾਣਾ। ਮੈਂ ਕਿਹਾ ਬਾਕੀ ਮੌਸਮ ਖਰਾਬ ਹੈ, ਕੱਲ ਨੂੰ ਬਾਬਾ ਖੈਰ ਰੱਖੇ, ਮਾੜਾ ਜਿਹਾ ਦਿਨ ਲੱਗ ਜੇ ਚੰਗਾ ਯਾਰ ਹਨਾ, ਤੇ ਕੱਲ ਨੂੰ ਬਾਈ ਦਿਨ ਦੂੰ ਚ ਨਿਬੜ ਜੇ ਤਾਂ ਕੀ ਆ ਕੋਈ ਬਣ।
ਲਾਈਟ ਆ ਗਈ ਜੀ, ਮੈਂ ਚੱਲਿਆ।
ਪਹਿਲਾਂ ਮੇਰੇ ਅਸੀਂ ਨਹਾਉਣ ਦੀ, ਨਹਾਊਂਗਾ ਫਿਰ ਜਾਊਂਗਾ, ਪਰ ਨਹਾਉਣੇ ਕਾ ਟਾਈਮ ਨਹੀਂ ਹੈ। ਮੌਸਮ ਖਰਾਬ ਹੈ ਪਰ ਆਪਣੇ ਵਾਸਤੇ ਚੰਗਾ ਮੌਸਮ ਹੈ, ਰੋਮਾਂਟਿਕ ਰੋਮਾਂਟਿਕ ਖੜ ਜਾਈ ਯਾਰ, ਗੀਤ ਕਿਵੇਂ ਸੀ ਇੱਕ, ਰੋਮਾਂਟਿਕ ਸੀ ਮੌਸਮ ਤੇ ਬਾਰਿਸ਼ ਸੀ ਪੈਂਦੀ, ਪਤਾ ਨਹੀਂ ਯਾਰ ਅੱਗੋਂ ਭੁੱਲ ਗਿਆ ਯਾਰ, ਬੜੇ ਘੈਂਟ ਹੈ ਨਾ। ਤੇ ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ, ਮੈਂ ਰਾਤ ਨੂੰ ਘਰੇ ਆ ਜਾਊਂਗਾ ਸੱਤ ਅੱਠ ਉੱਠ ਵਜੇ ਨੂੰ, ਮੈਂ ਹਨੇਰੇ ਹੋਏ ਘਰੇ ਆ ਜਾਊਂਗਾ, ਹਨੇਰੇ ਹੋਏ ਤੋਂ ਪਹਿਲਾਂ ਘਰੇ ਨਹੀਂ ਆ ਸਕਦਾ ਮੈਂ। ਤੇ ਬਸ ਠੀਕ ਓਕੇ ਯਾਰ, ਕਬੂਤਰਾਂ ਦਾ ਸਾਰਾ ਕੰਮ ਨਿਬੜਿਆ ਹਨਾ। ਹੁਣ ਮੈਂ ਸਿਲੈਕਟ ਕਰ ਲਏ ਗਿਆਰਾਂ ਕਬੂਤਰ ਇਧਰੋਂ ਚੱਲਦੇ ਰੱਖਣੇ ਆ, ਠੀਕ ਹੈ ਜੀ, ਦਸ ਕਬੂਤਰ ਇਧਰੋਂ ਚੱਲਦੇ ਰੱਖਣੇ ਆ, ਪੰਜ ਕਬੂਤਰ ਉਧਰੋਂ ਚੱਲਦੇ ਰੱਖਣੇ ਆ, ਕੁੱਲ ਹੀ ਪੰਦਰਾਂ ਕਬੂਤਰ ਸੱਤ ਸੱਤ ਉਡਾਇਆ ਕਰਨੇ ਆ। ਬਸ ਜਮਾਂ ਰੈਲਾ ਕੰਮ ਕਰਨਾ, ਜਦੋਂ ਇਹ ਮੁਕਾ ਤੇ ਉਦੋਂ ਬਾਅਦ ਨਵੇਂ ਕੱਢਣੇ, ਕੋਈ ਪ੍ਰੈਸ਼ਰ ਨਹੀਂ, ਕੋਈ ਜ਼ੋਰ ਵਾਲਾ ਕੰਮ ਨਹੀਂ ਆਪਣੇ ਤੇ ਵੀ ਸਾਰੇ। ਚਲੋ ਬਾਬੇ ਮੇਜਰ ਦਾ ਫੋਨ ਆਉਂਦਾ ਇੱਕ ਮਿੰਟ ਉਸਤਾਦ ਦਾ। ਓ ਮਾਈ ਗੋਡ ਮੇਰੇ ਵੀਰੋ, ਮੈਨੂੰ ਲੱਗਦਾ ਅੱਜ ਰੱਬ ਵੀ ਨਹੀਂ ਚਾਹੁੰਦਾ ਵੀ ਮੈਂ ਕਿਸੇ ਪਾਸੇ ਜਾਵਾਂ। ਬਹੁਤ ਹੀ ਜ਼ਿਆਦਾ ਮੌਸਮ ਖਰਾਬ ਹੋ ਗਿਆ ਬਈ, ਬਹੁਤ ਹੀ ਜ਼ਿਆਦਾ ਹਨਾ। ਤੇ ਮੈਂ ਸੀਗਾ ਚੱਲਿਆ ਕੰਮ ਮਾੜਾ ਜਿਹਾ, ਤੇ ਜਾਣਾ ਵੀ ਜ਼ਰੂਰੀ ਹੈ ਤੇ ਜਾਊਂਗਾ ਵੀ ਜ਼ਰੂਰ, ਠੀਕ ਹੈ। ਇਹ ਹਨੇਰੀਆਂ ਨੂਰੀਆਂ ਮੁਸਕਾਂ ਆਪਾਂ ਨੂੰ ਹਨੇਰੀਆਂ ਤੂਫਾਨ ਕੁਛ ਨਹੀਂ ਰੋਕ ਸਕਦੇ। ਇਹ ਐਂ ਜਾਣਾ ਜੱਟ ਨੇ ਸ਼ੀਰ ਦਾ ਕਹਿੰਦੇ ਵੇਚਤੀ ਲਿਓ ਬੱਤਾ। ਓਏ ਉਰੇ ਮੇਰੀ ਗੱਲ ਸੁਣ, ਘਰ ਧਿਆਨ ਨਾਲ ਘਰ ਦੀ ਰੱਖਣਾ ਰਾਖੀ, ਜਿਹੜਾ ਕੋਈ ਬਗਾਨਾ ਆ ਗਿਆ ਲੱਤ ਪਾੜਦੀ ਬਸ, ਠੀਕ ਹੈ, ਜਾਂ ਬਸ ਠੀਕ ਹੈ, ਚੱਕਦੀ ਉਹ ਸੰਦ ਫਰਾਈ ਕਰਦੀ ਸਿੱਧਾ ਹਿਸਾਬ ਦਾ ਬਸ ਮੁੱਕਦੀ ਗੱਲ ਹੈ। ਇੱਥੇ ਰਹਿ, ਨਿਗਾਹ ਰੱਖ ਕਰੇ ਲੈ ਕੇ, ਮਗਰ ਨਹੀਂ ਹੋਣਾ ਮੇਰੇ। ਹਾਂਜੀ ਮੇਰੇ ਵੀਰੋ, ਕਹਿੰਦੇ ਜੀ ਪੁੱਛੋ ਨਾ ਜੀ, ਬੁਰਾ ਹਾਲ ਹੋ ਗਿਆ। ਇਹ ਫਿਰ ਜਿਹੜੀ ਜ਼ਬਾਨ ਕੀਤੀ ਸੀ ਜੱਟ ਨੇ, ਜ਼ਬਾਨ ਤੇ ਪੂਰਾ ਉਤਰੂ। ਮੈਂ ਕਿਹਾ ਸੀ ਮੀਂਹ ਆਵੇ ਆਵੇ, ਹਨੇਰੀ ਆਵੇ, ਝੱਖੜ ਕਾਲੀ ਬੋਲੀ ਤੂਫਾਨ, ਮੈਂ ਕਿਹਾ ਮੈਂ ਹਰ ਹਾਲ 'ਚ ਪਹੁੰਚੂਗਾ। ਇਹ ਜ਼ਬਾਨ ਦੀ ਗੱਲ ਹੁੰਦੀ ਹੈ ਬੰਦੇ ਦੀ, ਜਦੋਂ ਕਿਸੇ ਨੇ ਜ਼ਬਾਨ ਦਿੱਤੀ ਵੀ ਮੈਂ ਆਉਂਗਾ ਹਨਾ। ਤੇ ਬਈ ਫਿਰ ਇੰਨਾ ਮੀਂਹ ਸੀ ਨਾ, ਤੇ ਮੈਂ ਘਰੋਂ ਤੁਰਿਆ ਗਾਂਹ ਜਾ ਕੇ ਲੈ ਪਿਆ ਮੀਂਹ। ਮੈਂ ਬੀਦੋ ਵਾਲੇ ਮੈਨੂੰ ਇੰਨਾ ਕੁੱਟਿਆ ਮੀਂਹ ਨੇ, ਇੰਨਾ ਕੁੱਟਿਆ ਪੁੱਛੋ ਨਾ ਭਰਾਵਾ, ਤਸੱਲੀ ਕਰਾ ਦੀ, ਕਾਂਬਾ ਛੱਡ ਗਿਆ ਮੈਨੂੰ ਯਾਰ। ਫਿਰ ਮੈਂ ਬੀਦੋ ਵਾਲੇ ਕੋਲ ਮਾਰਿਆ ਗਿੱਲ ਨੂੰ ਫੋਨ, ਮੈਂ ਵੀਰੇ ਮੈਂ ਖੜਾ ਬੀਦੋ ਵਾਲੀ ਤੇ ਮੈਂ ਕਾਰ ਚਾਹੀਦੀ ਐ। ਕਹਿੰਦਾ ਵੀ ਘਰੇ ਆਉਣਾ ਪਊਗਾ। ਫਿਰ ਬੀਦੋ ਵਾਲੇ ਕੋਲ ਚੰਨੂ ਗਿਆ, ਗਿੱਲ ਦੀ ਕਾਰ ਫੜ ਕੇ ਲਿਆਂਦੀ ਹਨਾ। ਧੰਨਵਾਦ ਆਪਣੇ ਯਾਰ ਚੰਨੂ ਵਾਲੇ ਗਿੱਲ ਦੇ। ਤੇ ਉੱਥੋਂ ਕਾਰ ਫੜੀ, ਹੁਣ ਫਿਰ ਕਾਰ ਚੱਕੀ, ਇੰਨਾ ਕੁ ਜ਼ਿਆਦੇ ਮੀਂਹ, ਬੁਰਾ ਹਾਲ। ਤੇ ਹੁਣ ਮੈਂ ਜਾਈ ਜਾਂਦਾ ਆਪਣਾ ਇੱਥੇ ਔਲਖ, ਚਲੋ ਹਜੇ ਲੇਟ ਬਹੁਤ ਹੋ ਜਾਣਾ ਮੈਂ ਤੇ ਫਿਰ ਕਰਦਾ ਪਿਆ ਤੁਹਾਡੇ ਨਾਲ, ਠੀਕ ਹੈ ਬਾਈ। ਘਰੇ ਕਬੂਤਰ ਸੰਭੀ ਜਾਂਦਾ ਸੱਚ ਓਏ। ਇੱਕ ਮਿੰਟ ਬੱਜੀ ਨੂੰ ਫੋਨ ਲਾ ਦਿਆਂ ਮੈਂ ਵੀ ਭਾਵੇਂ ਨਾ ਪਾਣੀ ਪੂਣੀ ਦੇਖਿਆ, ਉਹਦੀ ਤਾਂ ਗੌਰ ਹੀ ਨਹੀਂ ਕੀਤੀ ਵੀ ਭੁੱਲ ਹੀ ਗਿਆ ਵੀ ਕਬੂਤਰ ਵੀ ਸਾਂਭੀ ਨੇ ਕੱਲ ਵਾਲੀ ਬਾਜੀ ਵਾਸਤੇ। ਮੀਂਹ ਮੂੰਹ ਪੈ ਗਿਆ ਬਹੁਤ, ਹਨੇਰੀ ਆ ਗਈ ਬਾਬੇ, ਉਹਨਾਂ ਦਿਨ ਠੰਡਾ ਕੱਲ ਨੂੰ ਤੇ ਕੜਿੱਚ ਹੋਊਗਾ ਕੰਮ ਬਸ। ਹਾਂਜੀ, ਚੱਲੇ ਆ ਜੀ ਘਰ ਨੂੰ ਤੇ ਕਹਿੰਦੇ ਰਸਤੇ 'ਚ ਨਾ ਉਹ ਲੱਗ ਗਿਆ ਸੀਗਾ ਫਾਟਕ ਕਹਿ ਦਿੰਦੇ ਆ ਅੰਗਰੇਜ਼ੀ 'ਚ ਕੀ ਕਹਿ ਦਿੰਦੇ ਇਹਨੂੰ, ਚੱਲ ਛੱਡੋ ਕੁਝ ਵੀ ਯਾਰ। ਫਾਟਕ ਲੱਗਿਆ ਵੀ ਟ੍ਰੇਨ ਲੰਘਣ ਵਾਲੀ ਸੀ ਨਾ, ਇੱਥੇ ਖੜਾ ਸੀਗਾ ਮੈਂ ਮੈਂ ਸੀਸਾ ਡਾਊਨ ਕਰਕੇ ਮੈਂ ਕਿਹਾ ਬਾਈ ਯਾਰ ਕਿੰਨਾ ਟਾਈਮ ਲੱਗੂਗਾ? ਉਹ ਇੱਕ ਪਹਿਲਾਂ ਬੋਲਿਆ ਨਹੀਂ, ਮੁੜ ਕੇ ਉਹਨੇ ਤੇਰੇ ਬਾਈ ਨੇ ਤੇ ਕਹਿੰਦਾ ਖੜ ਜਾ, ਉਹਨੇ ਉਹ ਚ ਫਾਟਕ ਚੱਕਤਾ ਤੇ ਮੈਨੂੰ ਟਪਾਤਾ, ਕਹਿੰਦਾ ਤੂੰ ਟੱਪ ਜਾ ਕੋਈ ਨਾ, ਇਹ ਟ੍ਰੇਨ ਤਾਂ ਦਸ ਮਿੰਟ ਲੇਟ ਆਊਗੀ। ਮੈਂ ਕਿਹਾ ਆ ਵੀ ਸਹੀ ਆ, ਵਧੀਆ ਸੀਨ ਆ ਹਨਾ, ਚੰਗਾ ਹੋਇਆ ਯਾਰ ਲੇਟ ਹੋ ਗਏ ਬਾਹਲੇ। ਅੱਠ ਵੱਜ ਗਏ ਤੇ ਕਬੂਤਰ ਦਾ ਸੌ ਪਰਸੈਂਟ ਪਾਣੀ ਮੁੱਕ ਗਿਆ ਹੋਣਾ, ਤੈਨੂੰ ਬਣਿਆ ਪਾਣੀ ਲਾਉਂਦਾ। ਚਲੋ ਉਹ ਤਾਂ ਗੱਲਾਂ ਵੱਡੀਆਂ ਲੈ ਗਿਆ ਚਲੋ ਹੈ ਨਾ। ਮੈਂ ਕੁੱਲ ਮਿਲਾ ਕੇ ਕਬੂਤਰ ਦਾ ਪਾਣੀ ਮੁੱਕ ਗਿਆ ਹੋਣਾ ਤੇ ਮੈਂ ਘਰੇ ਜਾਵਾਂ ਛੇਤੀ ਛੇਤੀ ਬਸ, ਠੀਕ ਹੈ ਕਿ ਨਹੀਂ? ਹਜੇ ਮੈਂ ਨਾਨਕੇ ਪਿੰਡ ਵੀ ਨਹੀਂ ਆਇਆ, ਸਰਾਜ ਵਾਲੇ ਤੋਂ ਪਿੱਛੇ ਫਿਰਦਾ, ਫਿਰ ਗਿੱਲ ਕੀ ਕਾਰ ਫੜਾਉਣੀ ਐ, ਸੋ ਮੈਨੀ ਕੰਮ ਮੇਰੇ ਵੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਪਾਈਏ ਬਈ ਆਪਾਂ ਲਿਓ ਨੂੰ ਰੋਟੀ ਤੇ ਲੱਸੀ। ਇੱਕ ਮਿੰਟ, ਇਹਦੀ ਰੋਟੀ ਲੱਸੀ ਲਿਆਂਦੀ ਸੀ ਮੈਂ ਘਰੋਂ ਜਾ ਕੇ, ਆਹ ਪਈ। ਤੇ ਇੱਕ ਗੱਲ ਹੋਰ, ਜਿੱਦਣ ਕਬੂਤਰ ਸਾਂਭਣਾ ਹੋਊ ਆਪਾਂ ਉਦਣ ਲਾਈਟ ਨਾ ਹੋਊਗੀ, ਪੱਕੀ ਗੱਲ ਹੈ, ਭਾਵੇਂ ਲਿਖ ਲਓ, ਲਿਖ ਕੇ ਰੱਖੋ, ਜਿੱਦਣ ਆਪਾਂ ਕਬੂਤਰ ਸਾਂਭਣਾ ਹੋਇਆ ਉਦਣ ਲਾਈਟ ਨਹੀਂ ਹੋਣੀ ਬਈ। ਪਰਤਿਆਈ ਗੱਲ ਹੈ, ਜਮਾਂ ਪਰਤਿਆਲੀ ਇਹ ਗੱਲ ਬਹੁਤ ਆਈ ਹੋਈ ਆਪਣੇ ਨਾਲ ਇਹ। ਚਲੋ ਛੱਡੋ ਯਾਰ, ਕੋਈ ਗੱਲ ਨਹੀਂ, ਹੁਣ ਅਸੀਂ ਸਾਂਭ ਸੂੰਹ ਦੇ ਢਾਕੀ ਕੱਲ ਨੂੰ ਠੰਡਾ ਹੀ ਦੇਣਾ ਉੱਡੀ ਜਾਣਾ ਹੈਗਾ ਬਸ ਰਈਸ਼ਾ ਜਿਹਾ ਕਰਕੇ। ਤੇ ਆਪਦੇ ਵਾਸਤੇ ਪਾਣੀ ਲਿਆਂਦਾ ਬਈ ਮੈਂ, ਰੋਟੀ ਤਾਂ ਮੈਂ ਖਾਧੀ ਨਹੀਂ ਕਿਉਂਕਿ ਮੈਂ ਰੋਟੀ ਪਹਿਲਾਂ ਹੀ ਮੈਂ ਪੰਜ ਪੰਜ ਵਜੇ ਖਾਧੀ ਸੀਗੀ। ਪਰ ਉਹਨੂੰ ਰੋਟੀ ਪਾਉਣੀ ਆ, ਬਦਾਮ ਬਦੂਮ ਭਿਉਣੇ, ਖੋਡੇ ਖਾਡੇ ਚੈੱਕ ਕਰਨੇ ਆ, ਲੋਕ ਲੂਕ ਲਾਉਣੇ ਆ ਤੇ ਕਬੂਤਰ ਨੂੰ ਮਾੜਾ ਮੋਟਾ ਰਾਤ ਨੂੰ ਪਾਣੀ ਦੇਣਾ ਤੇ ਸੌਣਾ, ਇੰਨੇ ਹੀ ਕੰਮ ਆ ਬਾਬੂ। ਪਹਿਲਾਂ ਲਈ ਉਹਨੂੰ ਰੋਟੀ ਪਾ ਸਾਰਿਆਂ ਤੋਂ ਪਹਿਲਾਂ ਯਾਰ ਨੂੰ ਭੁੱਖ ਲੱਗੀ ਜਾਂਦੀ ਹੋਊਗੀ।